ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਭ ਦਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਅੱਜ ਤਿਆਰ ਕੀਤਾ ਕੋਡ ਸੈੱਟ, ਤੁਹਾਨੂੰ ਦਿਖਾਉਂਦੇ ਹਾਂ ਉਹਦੀ ਪੂਰੀ ਲੁੱਕ। ਇਹ ਦੇਖੋ ਜੀ, ਇਹ ਮੈਂ ਕੋਡ ਸੈੱਟ ਤਿਆਰ ਕੀਤਾ ਹੈ। ਕਾਲਰ ਦੀ ਫਿਨਿਸ਼ਿੰਗ ਦੇਖੋ, ਕਿਉਂਕਿ ਕਾਲਰ ਦੇ ਉੱਤੇ ਫਿਨਿਸ਼ਿੰਗ ਲੈ ਕੇ ਆਣੀ ਬੜੀ ਮੁਸ਼ਕਲ ਹੈ, ਬੜੀ ਮਿਹਨਤ ਹੁੰਦੀ ਹੈ ਇਹਨਾਂ ਚੀਜ਼ਾਂ ਤੇ। ਆ ਦੇਖੋ, ਇਹਦੇ ਉੱਤੇ ਫਰੰਟ ਤੇ ਲਗਾਏ ਨੇ ਬਟਨ। ਆ ਦੇਖੋ, ਪੂਰੀ ਲੁੱਕ ਦੇਖੋ ਕੋਡ ਸੈੱਟ ਦੀ। ਕੋਡ ਸੈੱਟ ਦੀ ਲੁੱਕ ਚੈੱਕ ਕਰੋ ਜੀ ਪੂਰੀ। ਬੜੀ ਫਿਨਿਸ਼ਿੰਗ ਦੇ ਨਾਲ ਕਾਲਰ ਤਿਆਰ ਕੀਤਾ ਹੈ, ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਇਹਦੇ ਨਾਲ ਬਣਾਇਆ ਕੋਡ ਸੈੱਟ ਹੈ ਪੂਰਾ। ਪਲਾਜ਼ੋ ਇਹਦੇ ਨਾਲ, ਡਬਲ ਸਾਈਡ ਪਾਕਟ ਲਗਾਈਆਂ ਨੇ। ਇੱਕ ਗੱਲ ਹੋਰ ਹੈ ਜੀ, ਇਹ ਜਿਹੜਾ ਮੈਂ ਕੋਡ ਸੈੱਟ ਤਿਆਰ ਕੀਤਾ ਹੈ, ਸਾੜੀ ਤੋਂ ਕੋਡ ਸੈੱਟ ਤਿਆਰ ਕੀਤਾ ਜੀ। ਇਹ ਸਾੜੀ ਨੂੰ ਆਪਾਂ ਕੋਡ ਸੈੱਟ ਦੇ ਵਿੱਚ ਕਨਵਰਟ ਕੀਤਾ ਹੈ ਜੀ ਤੇ ਇੱਕ ਨਵੀਂ ਲੁੱਕ ਦੇ ਨਾਲ ਇਹ ਤਿਆਰ ਕੀਤਾ ਕੋਡ ਸੈੱਟ। ਦੇਖੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ, ਬਹੁਤ ਹੀ ਸੋਹਣਾ ਦੇਖੋ। ਤੇ ਤੁਸੀਂ ਵੀ ਮੇਰੇ ਕੋਲ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ, ਕੋਡ ਸੈੱਟ, ਗਾਊਨ, ਫਰਾਕ, ਲਹਿੰਗੇ, ਗਰਾਰੇ, ਸ਼ਰਾਰੇ, ਸਿੰਪਲ ਸੂਟ, ਡਿਜ਼ਾਈਨਰ ਸੂਟ, ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਹੋ ਉੱਦਾਂ ਦਾ ਡਿਜ਼ਾਈਨ ਮੈਂ ਤਿਆਰ ਕਰਕੇ ਦੇਵਾਂਗੀ। ਤਾਂ ਸੰਪਰਕ ਕਰੋ ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 8567857006, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਤੁਸੀਂ ਸਿਲਾਈ ਸਿੱਖ ਵੀ ਸਕਦੇ ਹੋ ਔਨਲਾਈਨ, ਆਫਲਾਈਨ, ਤੇ ਜਾਂ ਫਿਰ ਮੈਂ ਤੁਹਾਨੂੰ ਤੁਹਾਡੇ ਘਰੇ ਆ ਕੇ ਵੀ ਸਿਲਾਈ ਸਿਖਾ ਸਕਦੀ ਹਾਂ। ਤੇ ਤੁਸੀਂ ਵੀ ਜੇਕਰ ਆਪਣੇ ਪੁਰਾਣੇ ਕੱਪੜੇ ਨੂੰ reuse ਕਰਨਾ ਚਾਹੁੰਦੇ ਹੋ, ਪੁਰਾਣੇ ਤੁਹਾਡੇ ਕੋਲ ਸੂਟ ਪਏ ਨੇ, ਨਹੀਂ ਪਤਾ ਲੱਗ ਰਿਹਾ, ਤੁਸੀਂ ਵੀਅਰ ਨਹੀਂ ਕਰਦੇ, ਇੱਦਾਂ ਹੀ ਬੈਗਾਂ 'ਚ ਬੰਦ ਕਰਕੇ ਬੈੱਡਾਂ 'ਚ ਰੱਖ ਤੇ, ਕਦੇ ਅਲਮਾਰੀ 'ਚ ਰੱਖ ਤੇ, ਕਿਤੇ ਹੋਰ ਰੱਖ ਤੇ, ਘਰ ਦੇ ਵਿੱਚ ਬਹੁਤ ਸੂਟ ਪਏ ਨੇ ਤੁਹਾਡੇ ਕੋਲ, ਪੁਰਾਣੇ ਪਏ ਨੇ ਜਾਂ ਸਾੜੀਆਂ ਪਈਆਂ ਨੇ, ਠੀਕ ਹੈ, ਮਤਲਬ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਵੀ ਇੰਨੇ ਕੱਪੜਿਆਂ ਦਾ ਆਪਾਂ ਕੀ ਕਰੀਏ, ਉਹਨਾਂ ਨੂੰ ਆਪਾਂ reuse ਕਰ ਸਕਦੇ ਹਾਂ। reuse ਦੇ ਵਿੱਚ ਕੁਛ ਵੀ ਬਣ ਸਕਦਾ, ਅਲੱਗ-ਅਲੱਗ ਪ੍ਰਕਾਰ ਦੀਆਂ ਡਰੈਸਿਸ ਤਿਆਰ ਕਰ ਸਕਦੇ ਹਾਂ, ਕੋਟ ਸੈੱਟ ਵਗੈਰਾ ਤਿਆਰ ਕਰ ਸਕਦੇ ਹਾਂ। ਤਾਂ ਤੁਸੀਂ ਆਪਣੇ ਪੁਰਾਣੇ ਕੱਪੜਿਆਂ ਨੂੰ reuse ਕਿਵੇਂ ਕਰਨਾ ਹੈ, ਪੁਰਾਣੇ ਪਏ ਕੱਪੜਿਆਂ ਨੂੰ, ਸਾੜੀਆਂ ਨੂੰ ਕਿੱਦਾਂ ਵਰਤੋਂ ਦੇ ਵਿੱਚ ਲੈ ਕੇ ਆਉਣਾ ਤਾਂ ਕਿ ਉਹ ਅੱਜ ਦੇ ਟਰੈਂਡ ਦੇ ਵਿੱਚ ਵੀ ਤੁਸੀਂ ਮਤਲਬ ਕੁਛ ਇਹੋ ਜਿਹਾ ਬਣਾ ਕੇ ਉਹਨੂੰ ਵੀਅਰ ਕਰ ਸਕੋ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੀ ਨੌਲੇਜ ਲੈਣ ਲਈ, ਇਹ ਸਾਰੀਆਂ ਨਵੀਆਂ ਨਵੀਆਂ ਡਿਜ਼ਾਈਨਰ ਚੀਜ਼ਾਂ ਤਿਆਰ ਕਰਵਾਉਣ ਲਈ ਤਾਂ ਤੁਸੀਂ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।